ਇਹ ਬੜਾ ਜਨੂਨ ਜਿਹਾ ਜਿਹਾ ਮੋਟਾ ਕਰਵਾ ਚੁੱਕਾ। ਰੋਜ਼ ਪ੍ਰਦਰਸ਼ਨ ਜਿਹੜਾ ਸਾਡਾ ਕਣਕ ਦੀ ਖਰੀਦ ਨੂੰ ਲਿਫਟਿੰਗ ਨੂੰ ਲੈ ਕੇ ਬਾਰਦਾਨੇ ਦੀ ਸਾਰੀਆਂ ਸਮੱਸਿਆਵਾਂ ਕਿਸਾਨਾਂ ਦੀਆਂ ਨੂੰ ਲੈ ਕੇ ਜਿਹੜਾ ਉਹਦੇ ਸਬੰਧ ਵਿੱਚ ਪ੍ਰੋਗਰਾਮ ਦਿੱਤਾ ਸੀ। ਕੱਲ ਅਸੀਂ ਡੀਸੀ ਆਫਿਸ ਗਏ ਸੀ। ਸਾਨੂੰ ਉੱਥੇ ਨਾ ਡੀਸੀ ਨਾ ਐਡੀਸੀ ਕੋਈ ਵੀ ਨਹੀਂ ਮਿਲ ਸਕਿਆ। ਕਿਸੇ ਨੇ ਕੋਈ ਡੀਲਿੰਗ ਨਹੀਂ ਕੀਤੀ। ਕੱਲ ਫਿਰ ਅਸੀਂ ਰੇਲਵੇ 트랙 ਦਾ ਪ੍ਰੋਗਰਾਮ ਜਾਮ ਦਾ ਦੇਤਾ ਵੀ ਅਸੀਂ ਰੇਲਵੇ 트랙 ਤੇ ਜਾਮ ਲਵਾਵਾਂਗੇ। ਪਰ ਜਦੋਂ ਜਾਮ ਦਾ ਸੱਦਾ ਗਿਆ ਚਲਾ ਫਿਰ ਸਵੇਰ ਤੋਂ ਲੈ ਕੇ ਪ੍ਰਸ਼ਾਸਨ ਨੇ ਸਾਰਾ ਜ਼ੋਰ ਪਪਾ ਮਾਰੋ ਕੇ ਲਾਉਣ ਦੀ ਕੋਸ਼ਿਸ਼ ਕੀਤੀ। ਵੀ ਜਿਹੜਾ ਧਰਨਾ ਪੋਸਟਫੋਨ ਕੀਤਾ ਜਾਵੇ ਪਰ ਅਸੀਂ ਉਹਨਾਂ ਜਿਹੜੇ ਨੂੰ ਪੋਸਟਫੋਨ ਨਹੀਂ ਕੀਤਾ ਜਿੰਨਾ ਚਿਰ ਸੰਗਤ ਦੇ ਸਹਿਯੋਗ ਤੋਂ ਬਿਨਾਂ ਪੁੱਛ ਗਏ ਤੋਂ ਬਿਨਾਂ ਜਿੰਨੀਆਂ ਮੰਡੀਆਂ ਦੀ ਸਾਡੇ ਕੋਲੇ ਲਿਸਟ ਸੀ ਉਹ ਉਹਨਾਂ ਨੂੰ ਦੇ ਦਿੱਤੀ ਵੀ ਇੰਨੀਆਂ ਮੰਡੀਆਂ ਦੇ ਵਿੱਚ ਜਿਹੜੀ ਆ ਸਮੱਸਿਆ ਹੈ ਇਹਨਾਂ ਦਾ ਇਨਸਪੈਕਟਰ ਖਰੀਦਦਾ ਮੰਡੀ ਤੋਂ ਕਣਕ ਮੌਕੇ ਤੋਂ ਮੌਜਰਵੇ ਦਾ ਉਸ ਤੋਂ ਬਾਅਦ ਉਹ ਜਦੋਂ ਲੋਡ ਹੁੰਦੀ ਉਹਦੇ ਤੋਂ ਫਿਰ ਪਰਖੀਆਂ ਮਾਰ ਕੇ ਅੜਦਾ ਫਿਰ ਜਦੋਂ ਉਹਨਾਂ ਦੇ ਦਫ਼ਤਰ ਜਾ ਕੇ ਗੇਟ ਪਾਸ ਦਿੰਦੇ ਨੇ ਉੱਥੇ ਜਾ ਕੇ ਉਹ ਕਹਿ ਰਹੇ ਨੇ ਵੀ ਸਾਨੂੰ ਇਹਦਾ ਮੋਟਰ 15 ਹੋ ਗਿਆ ਜੀ ਦਾ 16 ਹੋ ਗਿਆ ਉੱਥੇ ਜਾ ਕੇ ਕਿਸਾਨ ਨੂੰ ਲੁੱਟਣ ਦਾ ਜਰੀਆ ਬਣਾਇਆ ਜਾ ਰਿਹਾ ਉਹਦੇ ਸਬੰਧ ਦੇ ਵਿੱਚੇ ਪ੍ਰੋਗਰਾਮ ਦਿੱਤਾ ਸੀ ਅਸੀਂ ਹਫਤਰਾ ਸਾਰਿਆਂ ਦੇ ਧਿਆਨ 'ਚ ਲਿਆਂਦਾ ਜਿਹੜਾ ਵੀ ਕੋਈ ਇਹੋ ਜਿਹਾ ਮੁਲਾਜ਼ਮ ਕਥਾਈ ਕਰੂਗਾ ਉਹਦੇ ਖਿਲਾਫ ਕਾਰਵਾਈ ਕਰੋ ਜੇਕਰ ਨਹੀਂ ਕਾਰਵਾਈ ਕਰੋਗੇ ਜਿਹੜਾ ਸਾਡੇ ਕੋਲ ਹੁਣ ਕੁਛ ਕੈਦ ਲੈ ਕੇ ਆਇਆ ਅਸੀਂ ਉਹਦੇ ਖਿਲਾਫ ਕਾਰਵਾਈ ਵੀ ਕਰਵਾਵਾਂਗੇ ਜੇਕਰ ਕੋਈ ਵਾਧ ਤੋਲਦਾ ਪਾਇਆ ਹੈ ਉਹਦੇ ਖਿਲਾਫ ਵੀ ਕਾਰਵਾਈ ਕਰਾਵਾਂਗੇ ਇਹ ਸੰਘ ਤੇ ਇਸ ਕਰਕੇ ਇੰਨੀ ਕੀਏ ਕਿਉਂਕਿ ਜਦੋਂ ਸਾਡੀ ਉਹਨਾਂ ਨਾਲ ਹੋਈ ਸਾਡੇ ਅਗੂਆਂ ਨਾਲ ਫੋਨ ਤੇ ਗੱਲਬਾਤ ਪ੍ਰਸ਼ਾਸਨ ਨਾਲ ਇਹ ਅਸੀਂ ਉਹਨਾਂ ਨੂੰ ਕਿਹਾ ਵੀ ਆਪੋ ਆਪਣੇ ਕਰ ਜਿਵੇਂ ਕਿਸਾਨ ਕੋਲੇ ਬਹੁਤ ਨੇ ਤੇ ਆਪੋ ਆਪਣੇ ਕੰਮ ਕਰ ਕਰ ਲੈਣਾ ਆ ਫੈਸਲਾ ਆ ਡਿਸੀਜਨ ਹੈ ਅੱਜ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿਸੇ ਵੀ ਜ਼ਿਲ੍ਹਾ ਪਰ ਵਿੱਚ ਕਿਸੇ ਵੀ ਮੰਡੀ ਨੂੰ ਕੋਈ ਸਮੱਸਿਆ ਹੈ ਲਿਫਟਿੰਗ ਦੀ ਹੈ ਖਰੀਦਦਾਰੀ ਦੀ ਜਾਂ ਉੱਥੇ ਕੋਈ ਤੋਲਾ ਤਲਾਈ ਦੀ ਉਹ ਬਲਾਕ ਅਗਵਾ ਨਾਲ ਜਾਂ ਜ਼ਿਲ੍ਹੇ ਦੀ ਟੀਮ ਨਾਲ ਸੰਪਰਕ ਰੱਖੇ ਕਿ ਕਿਸੇ ਨੂੰ ਆਉਣ ਵਾਲੇ ਦਿਨਾਂ 'ਚ ਕੋਈ ਸਮੱਸਿਆ ਨਾ ਹੋਵੇ ਮੇਰਾ ਪਿੰਡ ਝੋੜੜਾ ਜੀ ਤੇ ਸਾਡੀ ਦਾਣਾ ਮੰਡੀ ਚ ਜਿਹੜੀ ਬਹੁਤ ਦਿੱਕਤ ਸੀਗੀ ਬਾਰਦਾਨਾ ਵੀ ਇਨਸਪੈਕਟਰ ਆੜਤੀਆਂ ਨੂੰ ਤੇ ਕਿਸਾਨਾਂ ਨੂੰ ਆਦਾ ਵੀ ਤੁਸੀਂ ਬਾਰਦਾਨਾ ਆਪ ਚੱਕ ਲਿਆਓ ਜਾ ਕੇ ਤੇ ਉਹ ਇਸ ਗੱਲ ਤੇ ਆੜਤੀਏ ਵੀ ਪੈਰਖਾਈਦੇ ਉਹ ਅਖੀਰ ਆ ਕੇ ਕਿਸਾਨਾਂ ਤੇ ਉਹ ਚੀਜ਼ ਪੈ ਜਾਂਦੀ ਹੈ ਕਿਸਾਨ ਦੁਖੀ ਹੁੰਦਾ ਜਦੋਂ ਬਾਰਦਾਨਾ ਨਹੀਂ ਪਹੁੰਚਦਾ ਤੇ ਕਣਕ ਲੇਟ ਹੁੰਦੀ ਹੈ ਅਸੀਂ ਪ੍ਰਧਾਨ ਜੀ ਨੂੰ ਇਸੇ ਪੇਟੀ ਤੇ ਜਾਣੂ ਕਰਾਏ ਇੱਥੇ ਆਏ ਸਾਂਗੇ ਜਿਹੜਾ ਇਹ ਸੱਦਾ ਦਿੱਤਾ ਸੀਗਾ ਪਰ ਉਹ ਪ੍ਰਧਾਨ ਜੀ ਨੂੰ ਅਸੀਂ ਜਾਣੂ ਕਰਾਤਾ ਇਹਨਾਂ ਨੇ ਗਾਂ ਅਫਸਰਾਂ ਨੂੰ ਜਾਣੂ ਕਰਾਤਾ ਉਹਦੇ ਬਾਰੇ ਤੇ ਜੇ ਕਾ ਨਾਂ ਸੁਧਰਿਆ ਤਾਂ ਫਿਰ ਪ੍ਰਧਾਨ ਜੀ ਜਿਵੇਂ ਅਗਲਾ ਫੈਸਲਾ ਦੇਣਗੇ ਕੋਈ ਅਸੀਂ ਇਹਨਾਂ ਦੇ ਨਾਲ ਆਂ ਜਿਵੇਂ ਵੀ ਕੋਈ ਅਗਲਾ ਫੈਸਲਾ ਦੇਊਗਾ ਤੇ ਉਹ ਉਹਦੇ ਤੇ ਫੁੱਲ ਚੜਾਵਾਂਗੇ